ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ ਪੂਰੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਅਮਰੀਕਾ ਤੋਂ ਜਿਹੜੇ ਡਿਪੋਰਟ ਕੀਤੇ ਜਾਂਦੇ ਦੇਸ਼ ਦੇ ਨਾਗਰਿਕ ਆ, ਉਹਨਾਂ ਦੀ ਜਿਹੜੀ ਜਹਾਜ਼ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਉਤਰ ਰਹੇ ਨੇ। ਪਹਿਲਾਂ ਵੀ ਇੱਕ ਜਹਾਜ਼ ਉਤਰਿਆ ਜਿਹਦੇ ਬਾਰੇ ਕੋਈ ਪੱਕੀ ਠੋਸ ਤਰੀਕ ਨਹੀਂ ਸੀ ਮਿਲੀ, ਪਰ ਹੁਣ ਇਹ ਪਤਾ ਲੱਗਾ ਕਿ ਅੱਜ ਰਾਤ ਨੂੰ ਦਸ ਵਜੇ ਜਿਹੜਾ ਅਮਰੀਕਾ ਦਾ ਇੱਕ ਜਿਹੜਾ ਜਿਹੜਾ ਫੌਜੀ ਜਹਾਜ਼ ਆ, ਉਹਦੇ ਵਿੱਚ ਸੌ ਤੋਂ ਵੱਧ ਜਿਹੜੇ ਦੇਸ਼ ਨਿਕਾਲਾ ਕੀਤੇ ਗਏ ਅਮਰੀਕਾ ਤੋਂ, ਉਹ ਹਿੰਦੁਸਤਾਨ ਦੇ ਨਾਗਰਿਕ ਨੇ, ਜਿਹਦੇ ਵਿੱਚ ਐਤਕੀ ਵੱਡੀ ਗਿਣਤੀ ਵਿੱਚ ਸੱਤਰ ਪਝੱਤਰ ਦੇ ਕਰੀਬ ਜਿਹੜੇ ਪੰਜਾਬ ਦੇ ਵਸਿੰਦੇ ਨੇ, ਜਿਹੜੇ ਕਿ ਆਪਣਾ ਘਰ-ਬਾਰ ਜਿਵੇਂ ਕਹਿੰਦੇ ਹੁੰਦੇ ਵੇਚ ਵੱਟ ਕੇ ਬਹੁਤ ਵੱਡੀਆਂ ਰਕਮਾਂ ਦੇ ਕੇ ਬੜੇ ਮਾੜੇ ਰਸਤਿਆਂ ਰਾਹੀਂ ਉਹ ਅਮਰੀਕਾ ਪਹੁੰਚੇ ਸੀ। ਤੇ ਅਮਰੀਕਾ ਦੇ ਵਿੱਚ ਅੱਜ ਇੱਕ ਮੁਲਾਕਾਤ ਵੀ ਹੋਈ ਆ, ਉਸ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਵਿੱਚ ਹੋਈ, ਪਰ ਉੱਥੇ ਕੋਈ ਚੰਗਾ ਜਿਵੇਂ ਕਹਿੰਦੇ ਹੁੰਦੇ ਆ ਸੁਨੇਹਾ ਨਹੀਂ ਮਿਲਿਆ। ਸੋ ਅੱਜ ਉਹ ਅੰਮ੍ਰਿਤਸਰ ਦੀ ਧਰਤੀ ਤੇ ਦੂਜਾ ਜਹਾਜ਼ ਉਤਰ ਰਿਹਾ ਤੇ ਤੀਜੇ ਦੀ ਇੱਕ ਉਡੀਕ ਕੀਤੀ ਜਾ ਰਹੀ ਹੈ। ਉਸ ਸਮੇਂ ਦੇ ਉੱਤੇ ਜਿੱਥੇ ਪੰਜਾਬ ਦੇ ਵਿੱਚ, ਪੰਜਾਬ ਦੇ ਵਸਿੰਦਿਆਂ ਦੇ ਵਿੱਚ ਮਨ ਦੇ ਵਿੱਚ ਕਾਫੀ ਇੱਕ ਅਫਸੋਸ ਵੀ ਆ, ਤੇ ਜਿਹੜੇ ਲੋਕ ਵਿਚਾਰੇ ਉੱਥੋਂ ਵਾਪਸ ਪਰਤ ਰਹੇ ਨੇ ਉਹਨਾਂ ਦੇ ਨਾਲ ਹਮਦਰਦੀ ਵੀ ਆ। ਇਸ ਸਮੇਂ ਤੇ ਸਿੱਖਾਂ ਦੀ ਉਹ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਪਰਿਵਾਰਾਂ ਦੇ ਨਾਲ ਜਿੱਥੇ ਹਮਦਰਦੀ ਦਾ ਪ੍ਰਗਟਾਵਾ ਕੀਤਾ ਗਿਆ ਤੇ ਕਰਨਾ ਬਣਦਾ ਵੀ ਆ, ਉਹਨਾਂ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਵਾ ਉਸ ਏਅਰਪੋਰਟ ਤੇ ਪਹੁੰਚਣ ਵਾਲੇ ਉਹਨਾਂ ਦੇ ਵਾਸਤੇ ਤੇ ਉਹਨਾਂ ਦੇ ਮਾਂ ਬਾਪ ਤੇ ਰਿਸ਼ਤੇਦਾਰਾਂ ਵਾਸਤੇ ਦੇਣ ਦਾ ਜਿਹੜਾ ਐਲਾਨ ਕੀਤਾ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਵੱਲੋਂ ਉਹਨਾਂ ਨੂੰ ਘਰਾਂ ਜਾਣ ਵਾਸਤੇ, ਪਹੁੰਚਣ ਵਾਸਤੇ ਜਿਹੜੇ ਸਾਧਨ ਮੁਹੱਈਆ ਕਰਾਉਣ ਦੀ ਗੱਲ ਹੈ, ਤੇ ਜੇ ਰਾਤ ਹਨੇਰ ਸਵੇਰ ਹੁੰਦਾ ਤਾਂ ਉਹਨਾਂ ਨੂੰ ਸਰਾਵਾਂ ਦੇ ਵਿੱਚ ਜਿਹੜੀ ਆ ਫ੍ਰੀ ਰਹਿਣ ਦੀ ਸਹੂਲਤ ਦਾ ਜਿਹੜਾ ਕਿ ਸੱਦਾ ਦਿੱਤਾ ਗਿਆ, ਜਿਹੜੇ ਕਿ ਏਅਰਪੋਰਟ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਉੱਥੇ ਸੇਵਾਵਾਂ ਨਿਭਾਉਣਗੇ ਤੇ ਉਹਨਾਂ ਨਾਲ ਉਹ ਸੰਪਰਕ ਕੀਤਾ ਜਾ ਸਕਦਾ। ਭਾਵੇਂ ਕਿ ਇਹ ਔਖਾ ਸਮਾਂ, ਇਸ ਸਮੇਂ ਤੇ ਜਿਹੜਾ ਪੰਥ ਹੈ ਤੇ ਸਿੱਖ ਜਿਹੜਾ ਪਿਛਲਾ ਪਿਛੋਕੜ ਤੇ ਇਤਿਹਾਸ ਦੱਸਦਾ ਕਿ ਹਰੇਕ ਔਖੀ ਘੜੀ ਵੇਲੇ ਸਿੱਖ ਜਿਹੜੇ ਆ ਉਹ ਹਮੇਸ਼ਾ ਤੇ ਉਹਨਾਂ ਦੀਆਂ ਸੰਸਥਾਵਾਂ ਹਮੇਸ਼ਾ ਡਟ ਕੇ ਖੜਦੀਆਂ ਨੇ। ਸੋ ਇਸ ਗੱਲ ਲਈ ਅਸੀਂ ਮੀਡੀਆ ਦੇ ਰਾਹੀਂ ਉਹਨਾਂ ਸਾਡੇ ਪਰਿਵਾਰਾਂ ਨੂੰ ਤੇ ਉਹਨਾਂ ਬਾਹਰੋਂ ਆ ਰਹੇ ਜਿਹੜੇ ਲੋਕ ਨੇ ਉਹਨਾਂ ਨੂੰ ਅਸੀਂ ਇਹ ਬੇਨਤੀ ਪੱਤਰ ਭੇਜ ਰਹੇ ਹਾਂ। ਰੱਬ ਖੈਰ ਕਰੇ, ਉਹ ਗੁਰੂ ਦੇ ਦਰ ਨਤਮਸਤਕ ਹੋ ਕੇ ਆਪਣੀ ਨਵੀਂ ਜ਼ਿੰਦਗੀ ਤੇ ਨਵੇਂ ਭਵਿੱਖ ਵਾਸਤੇ ਅਰਦਾਸ ਕਰਨ। ਅਸੀਂ ਸਾਰੇ ਉਹਨਾਂ ਦੇ ਇਸ ਔਖੇ ਘੜੀ ਵਿੱਚ ਸਾਥ ਦੇ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ ਪੂਰੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਅਮਰੀਕਾ ਤੋਂ ਜਿਹੜੇ ਡਿਪੋਰਟ ਕੀਤੇ ਜਾਂਦੇ ਦੇਸ਼ ਦੇ ਨਾਗਰਿਕ ਆ, ਉਹਨਾਂ ਦੀ ਜਿਹੜੀ ਜਹਾਜ਼ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਉਤਰ ਰਹੇ ਨੇ। ਪਹਿਲਾਂ ਵੀ ਇੱਕ ਜਹਾਜ਼ ਉਤਰਿਆ ਜਿਹਦੇ ਬਾਰੇ ਕੋਈ ਪੱਕੀ ਠੋਸ ਤਰੀਕ ਨਹੀਂ ਸੀ ਮਿਲੀ, ਪਰ ਹੁਣ ਇਹ ਪਤਾ ਲੱਗਾ ਕਿ ਅੱਜ ਰਾਤ ਨੂੰ ਦਸ ਵਜੇ ਜਿਹੜਾ ਅਮਰੀਕਾ ਦਾ ਇੱਕ ਜਿਹੜਾ ਜਿਹੜਾ ਫੌਜੀ ਜਹਾਜ਼ ਆ, ਉਹਦੇ ਵਿੱਚ ਸੌ ਤੋਂ ਵੱਧ ਜਿਹੜੇ ਦੇਸ਼ ਨਿਕਾਲਾ ਕੀਤੇ ਗਏ ਅਮਰੀਕਾ ਤੋਂ, ਉਹ ਹਿੰਦੁਸਤਾਨ ਦੇ ਨਾਗਰਿਕ ਨੇ, ਜਿਹਦੇ ਵਿੱਚ ਐਤਕੀ ਵੱਡੀ ਗਿਣਤੀ ਵੀ ਸੱਤਰ ਪਝੱਤਰ ਦੇ ਕਰੀਬ ਜਿਹੜੇ ਪੰਜਾਬ ਦੇ ਵਸਿੰਦੇ ਨੇ, ਜਿਹੜੇ ਕਿ ਆਪਣਾ ਘਰ-ਬਾਰ ਜਿਵੇਂ ਕਹਿੰਦੇ ਹੁੰਦੇ ਵੇਚ ਵੱਟ ਕੇ ਬਹੁਤ ਵੱਡੀਆਂ ਰਕਮਾਂ ਦੇ ਕੇ ਬੜੇ ਮਾੜੇ ਰਸਤਿਆਂ ਰਾਹੀਂ ਉਹ ਅਮਰੀਕਾ ਪਹੁੰਚੇ ਸੀ। ਤੇ ਅਮਰੀਕਾ ਦੇ ਵਿੱਚ ਅੱਜ ਇੱਕ ਮੁਲਾਕਾਤ ਵੀ ਹੋਈ ਆ, ਉਸ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਵਿੱਚ ਹੋਈ, ਪਰ ਉੱਥੇ ਕੋਈ ਚੰਗਾ ਜਿਵੇਂ ਕਹਿੰਦੇ ਹੁੰਦੇ ਆ ਸੁਨੇਹਾ ਨਹੀਂ ਮਿਲਿਆ। ਸੋ ਅੱਜ ਉਹ ਅੰਮ੍ਰਿਤਸਰ ਦੀ ਧਰਤੀ ਤੇ ਦੂਜਾ ਜਹਾਜ਼ ਉਤਰ ਰਿਹਾ ਤੇ ਤੀਜੇ ਦੀ ਇੱਕ ਉਡੀਕ ਕੀਤੀ ਜਾ ਰਹੀ ਆ। ਉਸ ਸਮੇਂ ਦੇ ਉੱਤੇ ਜਿੱਥੇ ਪੰਜਾਬ ਦੇ ਵਿੱਚ, ਪੰਜਾਬ ਦੇ ਵਸਿੰਦਿਆਂ ਦੇ ਵਿੱਚ ਮਨ ਦੇ ਵਿੱਚ ਕਾਫੀ ਇੱਕ ਅਫਸੋਸ ਵੀ ਆ, ਤੇ ਜਿਹੜੇ ਲੋਕ ਵਿਚਾਰੇ ਉੱਥੋਂ ਵਾਪਸ ਪਰਤ ਰਹੇ ਨੇ ਉਹਨਾਂ ਦੇ ਨਾਲ ਹਮਦਰਦੀ ਵੀ ਆ। ਇਸ ਸਮੇਂ ਤੇ ਸਿੱਖਾਂ ਦੀ ਉਹ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਪਰਿਵਾਰਾਂ ਦੇ ਨਾਲ ਜਿੱਥੇ ਹਮਦਰਦੀ ਦਾ ਪ੍ਰਗਟਾਵਾ ਕੀਤਾ ਗਿਆ ਤੇ ਕਰਨਾ ਬਣਦਾ ਵੀ ਆ, ਉਹਨਾਂ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਵਾ ਉਸ ਏਅਰਪੋਰਟ ਤੇ ਪਹੁੰਚਣ ਵਾਲੇ ਉਹਨਾਂ ਦੇ ਵਾਸਤੇ ਤੇ ਉਹਨਾਂ ਦੇ ਮਾਂ ਬਾਪ ਤੇ ਰਿਸ਼ਤੇਦਾਰਾਂ ਵਾਸਤੇ ਦੇਣ ਦਾ ਜਿਹੜਾ ਐਲਾਨ ਕੀਤਾ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਵੱਲੋਂ ਉਹਨਾਂ ਨੂੰ ਘਰਾਂ ਜਾਣ ਵਾਸਤੇ, ਪਹੁੰਚਣ ਵਾਸਤੇ ਜਿਹੜੇ ਸਾਧਨ ਮੁਹੱਈਆ ਕਰਾਉਣ ਦੀ ਗੱਲ ਆ, ਤੇ ਜੇ ਰਾਤ ਹਨੇਰ ਸਵੇਰ ਹੁੰਦਾ ਤਾਂ ਉਹਨਾਂ ਨੂੰ ਸਰਾਵਾਂ ਦੇ ਵਿੱਚ ਜਿਹੜੀ ਆ ਫ੍ਰੀ ਰਹਿਣ ਦੀ ਸਹੂਲਤ ਦਾ ਜਿਹੜਾ ਕਿ ਸੱਦਾ ਦਿੱਤਾ ਗਿਆ, ਜਿਹੜੇ ਕਿ ਏਅਰਪੋਰਟ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਉੱਥੇ ਸੇਵਾਵਾਂ ਨਿਭਾਉਣਗੇ ਤੇ ਉਹਨਾਂ ਨਾਲ ਉਹ ਸੰਪਰਕ ਕੀਤਾ ਜਾ ਸਕਦਾ। ਭਾਵੇਂ ਕਿ ਇਹ ਔਖਾ ਸਮਾਂ, ਇਸ ਸਮੇਂ ਤੇ ਜਿਹੜਾ ਪੰਥ ਹੈ ਤੇ ਸਿੱਖ ਜਿਹੜਾ ਪਿਛਲਾ ਪਿਛੋਕੜ ਤੇ ਇਤਿਹਾਸ ਦੱਸਦਾ ਕਿ ਹਰੇਕ ਔਖੀ ਘੜੀ ਵੇਲੇ ਸਿੱਖ ਜਿਹੜੇ ਆ ਉਹ ਹਮੇਸ਼ਾ ਤੇ ਉਹਨਾਂ ਦੀਆਂ ਸੰਸਥਾਵਾਂ ਹਮੇਸ਼ਾ ਡਟ ਕੇ ਖੜਦੀਆਂ ਨੇ। ਸੋ ਇਸ ਗੱਲ ਲਈ ਅਸੀਂ ਮੀਡੀਆ ਦੇ ਰਾਹੀਂ ਉਹਨਾਂ ਸਾਡੇ ਪਰਿਵਾਰਾਂ ਨੂੰ ਤੇ ਉਹਨਾਂ ਬਾਹਰੋਂ ਆ ਰਹੇ ਜਿਹੜੇ ਲੋਕ ਨੇ ਉਹਨਾਂ ਨੂੰ ਅਸੀਂ ਇਹ ਬੇਨਤੀ ਪੱਤਰ ਭੇਜ ਰਹੇ ਹਾਂ। ਰੱਬ ਖੈਰ ਕਰੇ, ਉਹ ਗੁਰੂ ਦੇ ਦਰ ਨਤਮਸਤਕ ਹੋ ਕੇ ਆਪਣੀ ਨਵੀਂ ਜ਼ਿੰਦਗੀ ਤੇ ਨਵੇਂ ਭਵਿੱਖ ਵਾਸਤੇ ਅਰਦਾਸ ਕਰਨ। ਅਸੀਂ ਸਾਰੇ ਉਹਨਾਂ ਦੇ ਇਸ ਔਖੇ ਘੜੀ ਵਿੱਚ ਸਾਥ ਦੇ ਰਹੇ ਹਾਂ।